ਆਲ ਇੰਡੀਆ ਜੱਸਾ ਸਿੰਘ ਰਾਮਗੜ੍ਹੀਆ ਫੈਡਰੇਸ਼ਨ ਅਤੇ ਫਰੀਡਮ ਫਾਈਟਰ ਉਤਰਾਧਿਕਾਰੀ ਸੰਗਠਨ ਵੱਲੋਂ ਸਾਂਝੇ ਤੌਰ ਤੇ ਸ਼ਹੀਦ ਊਧਮ ਸਿੰਘ ਜੀ ਦਾ ਛਿਆਸੀ ਵਾਂ ਬਲੀਦਾਨ ਦਿਵਸ ਬੜੀ ਸ਼ਰਧਾ ਨਾਲ ਮਨਾਇਆ ਗਿਆ। ਸਮਾਗਮ ਦੀ ਪ੍ਰਧਾਨਗੀ ਗਿਆਨ ਸਿੰਘ ਸੱਗੂ, ਪ੍ਰਧਾਨ ਆਲ ਇੰਡੀਆ, ਅਤੇ ਕਰਮਜੀਤ ਸਿੰਘ ਕੇਪੀ, ਜਨਰਲ ਸਕੱਤਰ ਪੰਜਾਬ ਨੇ ਕੀਤੀ। ਇਸ ਮੌਕੇ ਬੁਲਾਰਿਆਂ ਨੇ ਸ਼ਰਧਾਂਜਲੀ ਭੇਟ ਕਰਦਿਆਂ ਹੋਇਆਂ ਆਖਿਆ ਕਿ ਸ਼ਹੀਦ ਊਧਮ ਸਿੰਘ ਨੇ ਨਿਹੱਥੇ ਜਲਿਆਂਵਾਲੇ ਬਾਗ ਦੇ ਸ਼ਹੀਦਾਂ ਦਾ ਬਦਲਾ ਬੜੀ ਸੂਝ-ਬੂਝ ਨਾਲ ਲਿਆ ਤੇ ਫਾਂਸੀ ਦਾ ਰੱਸਾ ਗਲੇ ਤੇ ਲਾ ਕੇ ਨੌਜਵਾਨਾਂ ਨੂੰ ਦੇਸ਼ ਆਜ਼ਾਦ ਕਰਾਉਣ ਲਈ ਪ੍ਰੇਰਿਤ ਕੀਤਾ। ਇਸ ਸਮਾਗਮ ਵਿੱਚ ਜਸਪਾਲ ਸਿੰਘ ਸਰਪ੍ਰਸਤ, ਪ੍ਰਿੰਸੀਪਲ ਕੁਲਵੰਤ ਸਿੰਘ ਅਣਖੀ, ਅਮਰਜੀਤ ਸਿੰਘ ਭਾਟੀਆ, ਦਲੇਰ ਸਿੰਘ ਖਾਲਸਾ, ਰਘਵੀਰ ਸਿੰਘ ਬਾਗੀ, ਰਵਿੰਦਰ ਕੌਰ, ਪ੍ਰਿੰਸੀਪਲ ਵਿਨੋਦ ਕਪੂਰ ਵਿਸ਼ੇਸ਼ ਤੌਰ ਤੇ ਪੁੱਜੇ। ਇਹਨਾਂ ਦੇ ਨਾਲ ਜਸਪਾਲ ਸਿੰਘ ਭੁੱਲਰ, ਅਵਤਾਰ ਸਿੰਘ ਮੁੱਛਲ, ਸਰੋਜ ਨੰਦਾ, ਨਿਰਮਲ ਸਿੰਘ ਅਹੂਜਾ, ਨਿਰਮਲ ਸਿੰਘ ਭਰਮੀ, ਚਰਨਜੀਤ ਕੌਰ, ਲਖਵੀਰ ਸਿੰਘ ਘੁੰਮਣ, ਕਮਲ ਭੱਲਾ, ਜਸਵੀਰ ਸਿੰਘ, ਪਰਮਜੀਤ ਕੌਰ, ਪ੍ਰਵੇਸ਼ ਭੱਲਾ, ਨਰੇਸ਼ ਚੰਦਰ ਆਦਿ ਨੇ ਸ਼ਰਧਾਂਜਲੀ ਭੇਟ ਕੀਤੀ ਅਤੇ ਇਸ ਮੌਕੇ ਫਰੀਡਮ ਫਾਈਟਰ ਪਰਿਵਾਰਾਂ ਨੂੰ ਮੈਡਲ ਦੇ ਕੇ ਸਨਮਾਨਿਤ ਵੀ ਕੀਤਾ ਗਿਆ।
ਕਰਮਜੀਤ ਸਿੰਘ ਕੇਪੀ, ਜਨਰਲ ਸਕੱਤਰ, ਪੰਜਾਬ ਫਰੀਡਮ ਫਾਈਟਰ ਉੱਤਰਾਧਿਕਾਰੀ ਸੰਗਠਨ। ਅੱਜ ਅਸੀਂ ਰਾਮਗੜ੍ਹੀਆ ਜੱਸਾ ਸਿੰਘ ਗੇਟ ਦੇ ਵਿੱਚ ਸ਼ਹੀਦ ਊਧਮ ਸਿੰਘ ਜੀ ਦਾ ਬਲੀਦਾਨ ਦਿਵਸ ਜਿਹੜਾ ਛਿਆਸੀਵਾਂ ਮਨਾ ਰਹੇ ਹਾਂ। ਸਾਰੇ ਫਰੀਡਮ ਫਾਈਟਰ ਪਰਿਵਾਰ ਜਿਹੜੇ ਇਕੱਤਰ ਹੋਏ ਨੇ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਲਈ, ਕਿਉਂਕਿ ਉਹਨਾਂ ਜਵਾਨੀ ਦੇ ਵਿੱਚ ਜਲਿਆਂਵਾਲੇ ਬਾਗ ਦਾ ਜਿਹੜਾ ਉਹ ਆਪਣਾ ਬਦਲਾ ਲਿਆ ਸੀ, ਜੋ ਉਸ ਵੇਲੇ ਅੰਗਰੇਜ਼ ਸਰਕਾਰ ਨੇ ਨਿਹੱਥੇ ਲੋਕਾਂ ਨੂੰ ਮਾਰਿਆ ਸੀ। ਉਹਨਾਂ ਨੇ ਆਪਣਾ ਬਲੀਦਾਨ ਦੇ ਕੇ ਲੋਕਾਂ ਨੂੰ, ਨੌਜਵਾਨਾਂ ਨੂੰ ਪ੍ਰੇਰਿਤ ਕੀਤਾ ਆਜ਼ਾਦੀ ਲੈਣ ਲਈ। ਸੋ ਅਸੀਂ ਉਹਨਾਂ ਨੂੰ ਹਰ ਸਾਲ ਜਿਹੜਾ ਯਾਦ ਕਰਦੇ ਰਵਾਂਗੇ ਅਤੇ ਉਹਨਾਂ ਦੇ ਬਲੀਦਾਨ ਵਾਸਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦੇ ਰਵਾਂਗੇ।
ਜੀ, ਮੇਰਾ ਨਾਮ ਗਿਆਨ ਸਿੰਘ ਸੱਗੂ ਹੈ। ਮੈਂ ਆਲ ਇੰਡੀਆ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਫੈਡਰੇਸ਼ਨ ਔਰ ਪੰਜਾਬ State Freedom Fighter Successor Organisation ਦੋਵਾਂ ਜਥੇਬੰਦੀਆਂ ਵੱਲੋਂ ਅੱਜ ਦਾ ਇਹ ਸ਼ਹੀਦੀ ਦਿਵਸ ਸ਼ਹੀਦ ਊਧਮ ਸਿੰਘ ਜੀ ਦਾ ਅਸੀਂ ਰਲ ਕੇ ਮਨਾ ਰਹੇ ਹਾਂ, ਕਿਉਂਕਿ ਅਸੀਂ ਇਹ ਇਸ ਕਰਕੇ ਮਹਿਸੂਸ ਕੀਤਾ ਕਿ ਜਦੋਂ ਮੈਂ ਉਹਨਾਂ ਦੀ ਹਿਸਟਰੀ ਪੜ੍ਹੀ ਵੀ ਐਡੀ ਜ਼ਬਰਦਸਤ ਕੁਰਬਾਨੀ, ਚਾਲੀ ਸਾਲ ਦੀ ਉਮਰ ਦੇ ਵਿੱਚ ਉਹਨਾਂ ਨੂੰ ਫਾਂਸੀ ਦਿੱਤੀ ਗਈ ਔਰ ਜਦੋਂ ਉਹਨਾਂ ਦੀ ਉਮਰ ਮਾਤਰ ਵੀਹ ਸਾਲ ਦੀ ਸੀ, ਉਦੋਂ ਉੱਨੀ ਸੌ ਉੱਨੀ ਦਾ ਸਾਕੇ ਦੇ ਵਿੱਚ ਉਹ ਉੱਥੇ ਪਾਣੀ ਪਿਆਉਂਦੇ ਸੀ ਅੰਦਰ ਜਲਿਆਂਵਾਲੇ ਬਾਗ ਦੇ ਵਿੱਚ। ਉਹਨਾਂ ਦੇ ਸਾਹਮਣੇ ਸਾਰਾ ਹੀ ਜ਼ੁਲਮ ਹੋਇਆ। ਵੀਹ ਸਾਲ ਦੀ ਉਮਰ ਦੇ ਵਿੱਚ ਉਹਨਾਂ ਦੇ ਅੰਦਰ ਇੱਕ ਜਿਹੜੀ ਹੈ ਆਪਣਾ ਇਹ ਜਜ਼ਬਾ ਜਾਗਿਆ ਕਿ ਮੈਂ ਇਹ ਬਦਲਾ ਲੈਣਾ ਜ਼ਰੂਰ ਹੈ। ਜਿਸ ਤਰ੍ਹਾਂ ਜਨਰਲ ਡਾਇਰ ਨੇ, ਅਡਵਾਇਰ ਨੇ ਜ਼ੁਲਮ ਕੀਤਾ ਉੱਥੇ, ਉਹਨਾਂ ਦੇ ਮਨ ਜਿਉਂ ਅੱਠ ਦਸ ਵਾਰੀ ਪ੍ਰੋਗਰਾਮ ਬਣਾਇਆ ਕਿ ਮੈਂ ਇਹ ਬਦਲਾ ਲੈਣਾ ਹੈ। ਅਖੀਰ ਲੰਡਨ ਦੇ ਵਿੱਚ ਜਾ ਕੇ ਉਹਨਾਂ ਨੇ ਉਹ ਬਦਲਾ ਲਿਆ ਔਰ ਹੱਸ ਕੇ, ਹੱਸ ਹੱਸ ਕੇ ਜਿਹੜੀ ਆ ਆਪਣਾ ਫਾਂਸੀ ਦਾ ਰਸਤਾ ਚੁੰਮਿਆ। ਕਿਉਂਕਿ ਇਹਨਾਂ ਦਾ ਮੈਂ ਜੀਵਨ ਪੜ੍ਹਿਆ, ਯਤੀਮਖਾਨੇ ਦੇ ਵਿੱਚ ਇਹ ਪੜ੍ਹਾਈ ਕੀਤੀ, ਉਸ ਦੇ ਉਪਰੰਤ ਲੰਡਨ ਤਿੰਨ ਚਾਰ ਵਾਰੀ ਪਹਿਲੋਂ ਗਏ ਆ, ਤਿੰਨ ਚਾਰ ਵਾਰੀ ਪਹਿਲੋਂ ਗਏ ਆ। ਉਸ ਤੋਂ ਪਹਿਲਾਂ ਐਕਚੁਅਲੀ ਜਿਹੜਾ ਹੈਗਾ ਨਾ, ਇਹ ਜਨਰਲ ਡਾਇਰ ਵੀ ਇਹਦੇ ਨਿਸ਼ਾਨੇ ਤੇ ਸੀ। ਜਿਹਨੂੰ ਮਾਰਿਆ ਉਹ ਅਡਵਾਇਰ ਸੀ, ਜਨਰਲ ਡਾਇਰ ਨੂੰ ਨਹੀਂ ਮਾਰਿਆ, ਅਡਵਾਇਰ ਨੂੰ ਮਾਰਿਆ, ਮਾਈਕਲ ਅਡਵਾਇਰ ਨੂੰ ਮਾਰਿਆ।
ਕਿਉਂਕਿ ਜਨਰਲ ਡਾਇਰ ਨੂੰ ਤਾਂ ਰੱਬ ਨੇ ਮਾਰਤਾ, ਉਹਨੂੰ ਏਡੀ ਵੱਡੀ ਕੁਰਬਾਨੀ। ਸਰਕਾਰਾਂ ਜਿਹੜੀਆਂ ਆ, ਇਹਨਾਂ ਨੂੰ ਚਾਹੀਦਾ ਆ ਵੀ ਉਹਦੇ ਨਾਂ ਦੀ ਹਿਸਟਰੀ ਸਕੂਲਾਂ ਦੀਆਂ ਪਾਠ ਪੁਸਤਕਾਂ ਦੇ ਵਿੱਚ ਛਪਣੀ ਚਾਹੀਦੀ ਹੈ। ਅਸੀਂ ਇਸ ਕਰਕੇ ਹਰ ਸਾਲ ਮਨਾਵਾਂਗੇ ਤਾਂ ਕਿ ਜਿਹੜੀ ਆਉਣ ਵਾਲੀ ਜਨਰੇਸ਼ਨ ਹੈ, ਉਹਦੇ ਅੰਦਰ ਵੀ ਦੇਸ਼ ਭਗਤੀ ਦੀ ਭਾਵਨਾ ਪੈਦਾ ਹੋਵੇ, ਉਹ ਵੀ ਦੇਸ਼ ਭਗਤ ਬਣਨ ਔਰ ਨਸ਼ਿਆਂ ਤੋਂ ਦੂਰ ਹੋਣ। ਸਾਡੇ ਨੌਜਵਾਨ ਜਿਹੜੇ ਆ, ਸਮਾਜਿਕ ਕੰਮਾਂ ਦੇ ਵਿੱਚ ਲੱਗਣ। ਸਮਾਜ ਸੇਵਾ ਜਿਹੜੀ ਆ, ਇਹ ਬੜੀ ਵੱਡੀ ਭਗਤੀ ਆ। ਇਸ ਕਰਕੇ ਅਸੀਂ ਹਰ ਸਾਲ ਇਹ ਮਨਾਇਆ ਕਰਾਂਗੇ।